ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਲੋਹਾਮ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਦੋਸਤੋ ਮੁੱਦਕੀ ਦੇ ਆ। ਇਸ ਘਰ ਦੇ ਵਿੱਚ ਵਿਕਰੀ ਆਸੇ ਪਸ਼ੂ ਹੁੰਦੇ ਆ ਦੋਸਤੋ, ਜ਼ਿਆਦਾਤਰ ਨੀਲੀ ਰਾਵੀ ਨਸਲ ਤੇ ਕੰਮ ਕਰਦੇ ਆ। ਵੈਸੇ ਕਾਫੀ ਟਾਈਮ ਤੋਂ ਇਸ ਘਰ ਦੇ ਵਿੱਚੋਂ ਤੁਹਾਨੂੰ ਵੀਡੀਓ ਦਿਖਾ ਰਿਹਾ ਜੀ। ਅੱਜ ਤਿੰਨ ਨਾਗ ਦਿਖਾਊਂਗਾ, ਜਿਹਦੇ ਵਿੱਚ ਦੋ ਨਾਗ ਬਿਲਕੁਲ ਛੋਟੀ ਉਮਰ ਦੇ ਹੋਣਗੇ, ਇੱਕ ਨਾਗ ਬੂਰੀ ਹੋਊਗੀ ਤੇ ਦੋ ਨਾਗ ਚਿੱਟੇ ਫੇਸ ਵਾਲੀਆਂ ਦੋਸਤੋ ਨੀਲੀ ਰਾਵੀ ਹੋਣਗੀਆਂ। ਇਹ ਤਿੰਨੇ ਨਾਗ ਹੀ ਦੋਸਤੋ ਤੁਹਾਨੂੰ ਤੋਰ ਕੇ ਦਿਖਾਊਂਗਾ, ਬਾਕੀ ਰੇਟ ਰੂਟ ਬਾਈ ਤੋਂ ਪੁੱਛ ਲਾਂਗੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਾਗ ਤੁਹਾਨੂੰ ਪਸੰਦ ਆਵੇ, ਉਹਦੀ ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਇੱਥੋਂ ਨਾਗ ਖਰੀਦ ਸਕਦੇ ਹੋ। ਤੇ ਹੋਰ ਕਿਸੇ ਵੀਰ ਭਰਾ ਨੇ ਕੋਈ ਵੀ ਪਸ਼ੂਆਂ ਦੀ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਦੋ ਸੌ ਪਚੱਤਰ ਦੋ ਸੌ ਉਨਾਸੀ ਤੇਈ ਨੌ ਸੌ ਬਹੱਤਰ। ਤੇ ਬਾਕੀ ਜਾਣਕਾਰੀ ਲਈ ਦੋਸਤੋ ਆਓ ਬਾਈ ਨਾਲ ਗੱਲਬਾਤ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ?
ਬਹੁਤ ਵਧੀਆ ਬਾਈ।
ਪਸ਼ੂ ਵਿਕਰੀ ਵਾਸਤੇ ਆਉਂਦੇ ਹਨਾ?
ਹਾਂਜੀ ਹਾਂਜੀ, ਆਈ ਜਾਂਦੇ।
ਠੀਕ ਹੈ। ਵੈਸੇ ਕਾਫੀ ਟਾਈਮ ਹੋ ਗਿਆ ਵੀਡੀਓ ਬਣਾਈ ਨੂੰ, ਤੇ ਕੀ ਗੱਲ ਮੰਨ ਕੇ ਚੱਲ ਵੀ ਛੱਡਤਾ ਹੀ ਕੰਮ ਕਿ ਵੈਸੇ ਹੀ ਪਸ਼ੂ?
ਨਹੀਂ ਨਹੀਂ, ਛੱਡਿਆ ਛੱਡਣਾ ਤਾਂ ਕਾਹਨੂੰ ਆ ਵੀਰੇ, ਵੈਸੇ ਆਪਣੇ ਵੈਸੇ ਵਿਕ ਜਾਂਦੇ ਸੀ ਫੋਨ ਤੇ।
ਅੱਛਾ, WhatsApp ਰਾਹੀਂ ਵੇਖ ਜਾਂਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਹਾਂ
ਤੇ ਮੰਨ ਕੇ ਚੱਲ ਵੀ ਅੱਜ ਤਿੰਨ ਨਾਗ ਹੈਗੇ ਹਨਾ?
ਹਾਂਜੀ।
ਠੀਕ ਹੈ। ਅੱਛਾ, ਵੈਸੇ ਨਾਂ ਦਾ ਤੇ ਮਾੜਾ ਜਿਹਾ ਐਡਰੈਸ ਕਨਫਰਮ ਕਰ।
ਨਾਮ ਮੇਰਾ ਜਸਕਰਨ ਸਿੰਘ ਹੈ, ਪਿੰਡ ਲਹਾਮ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ, ਠੀਕ ਹੈ।
ਹਾਂਜੀ
ਅੱਛਾ, ਛੋਟੇ ਨਾਗ ਤੋਂ ਸ਼ੁਰੂ ਕਰਦੇ ਆਂ, ਸਭ ਨਾਲੋਂ ਛੋਟੀ ਆ ਚਿੱਟੇ ਮੂੰਹ ਵਾਲੀ ਕੱਟੀ, ਕਿੰਨੇ ਕੁ ਟਾਈਮ ਦੀ ਹੋਊਗੀ ਅੰਦਾਜ਼ਾ?
ਹਾਂਜੀ। ਇਹ ਵੀਰੇ ਹੈਗੀ ਆ ਕੋਈ ਛੇ ਸੱਤ ਮਹੀਨਿਆਂ ਦੀ।
ਛੇ ਸੱਤਾਂ ਮਹੀਨਿਆਂ ਦੀ ਹੈ।
ਹਾਂ, ਬਹੁਤ ਸੋਹਣਾ ਬੱਚਾ।
ਖੋਲ ਲੈ ਇਹਨੂੰ। ਪਤਾ ਕਿਹੜੇ ਸੀਮਨ ਦੀ ਹੈ, ਕੋਈ ਮਾਂ ਵਗੈਰਾ ਕੁਝ ਪਤਾ ਹੋਵੇ?
ਇਹ ਤਾਂ ਵੀਰੇ ਘਰੇ ਹੀ ਸੀ ਸਾਰਾ ਕੁਝ ਉਹਨਾਂ ਦਾ।
ਅੱਛਾ, ਕੁਛ ਘਰੇਲੂ ਮਾਲੀ ਦੀ ਹੈ।
ਹਾਂ, ਘਰੇਲੂ ਹੀ। ਹਾਂ, ਬੱਚਾ
ਠੀਕ ਹੈ ਦੋਸਤੋ, ਕੱਟੀ ਸੋਹਣੀ ਸੁਨੱਖੀ ਹੈ, ਤੁਹਾਨੂੰ ਪਸੰਦ ਆਊਗੀ ਜਿਹੜੇ ਵੀਰ ਭਰਾ ਨੀਲੀ ਰਾਵੀ ਨੂੰ ਪਸੰਦ ਕਰਦੇ ਆ। ਪਹਿਲੇ ਨੰਬਰ ਵਾਲੀ ਦਿਖਾ ਰਿਹਾ ਤੁਹਾਨੂੰ, ਛੇ ਸੱਤ ਮਹੀਨੇ ਉਮਰ ਹੈ। ਬੱਚਾ ਦੋਸਤੋ ਬਹੁਤ ਸੋਹਣਾ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗੀ। ਚਾਰੇ ਪੈਰਾਂ ਤੇ ਦੋਸਤੋ ਮਾਰਕਿੰਗ ਹੈ ਤੇ ਸਾਰਾ ਫੇਸ ਵਾਈਟ ਹੈ। ਅੱਖਾਂ ਦੋਸਤੋ ਦੋਵੇਂ ਨੀਲੀਆਂ ਹੋਣਗੀਆਂ, ਠੀਕ ਹੈ, ਗੁਲਾਬੀ ਤੇ ਨੀਲੀਆਂ ਅੱਖਾਂ।
ਬਹੁਤ ਚੰਗਾ ਬੱਚਾ ਬਣੂਗਾ ਜੀ।
ਛੇ ਸੱਤ ਮਹੀਨੇ ਦੋਸਤੋ ਉਮਰ। ਵੈਸੇ ਥਣ ਥੁਣ ਤੁਹਾਨੂੰ ਚੈੱਕ ਕਰਾ ਦੂੰਗਾ, ਠੀਕ ਹੈ ਜੀ। ਤੇ ਥਣਾ ਥੁਣਾ ਦੀਆਂ ਦੋਸਤੋ ਸਾਫ਼ ਹੋਣਗੀਆਂ। ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਗਰੋਥ ਕੱਟੀ ਦੀ ਚੰਗੀ ਹੋਊਗੀ ਤੇ ਮਾਰਕਿੰਗ ਬਿਲਕੁਲ ਜਾਇਜ਼ ਜੀ ਹੋਊਗੀ। ਰੇਟ ਰੂਟ ਬਾਈ ਕੀ ਹੋਊਗਾ ਇਹਨਾਂ ਦਾ?
ਰੇਟ ਵੀਰੇ ਫੋਨ ਤੇ ਕਰ ਲਾਂਗੇ।
ਫੋਨ ਤੇ ਕਰਨਾ?
ਹਾਂਜੀ।
ਮੈਂ ਤਾਂ ਕਹਿੰਦਾ ਦੱਸਦੀ ਆ ਯਾਰ, ਜਿਹਨੂੰ ਫਿੱਟ ਬੈਠੇ ਆਪਦੇ ਹਿਸਾਬ ਨਾਲ ਅਗਲਾ ਗੱਲ ਕਰ ਲੈਂਦਾ।
ਨਹੀਂ ਨਹੀਂ ਵੀਰੇ, ਥੋੜਾ ਤੁਹਾਨੂੰ ਪਤਾ ਆਪਦਾ ਹੀ ਪੜਦਾ ਹੁੰਦਾ ਹਨਾ।
ਅੱਛਾ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤੇ ਜਾਣਗੇ।
ਹਾਂ,
ਇਹ ਤੁਹਾਨੂੰ ਪਹਿਲੇ ਨੰਬਰ ਤੇ ਕੱਟੀ ਦਿਖਾਈ ਹੈ ਬਾਈ, ਮਾੜੇ ਜਿਹੇ ਥਣ, ਹਾਂ ਥਣ ਦਿਖਾ ਦੀ।
ਥਣ ਝੋਲੀ ਬਹੁਤ ਚੰਗੇ। ਹਾਂ, ਥਣ ਦਿਖਾ ਦਿੰਦੇ ਆਪਾਂ। ਇੱਕ ਥਣ ਚਿੱਟਾ।
ਅੱਛਾ ਦੋਸਤੋ, ਥਣ ਵਧੀਆ ਚਾਰ ਨਿਖੜਵੇ ਹੋਣਗੇ ਜੀ।
ਹਾਂ, ਦੋ
ਇੱਕ ਥਣ ਗੁਲਾਬੀ ਆ ਤੇ ਬਾਕੀ ਤਿੰਨ ਥਣ ਬਲੈਕ ਆ, ਠੀਕ ਹੈ।
ਥੱਲੇ ਵੀ ਡੱਬ ਹੈਗਾ ਜੀ। ਹਾਂ
ਬਾਕੀ ਪ੍ਰੋਪਰ ਮਾਰਕਿੰਗ ਦੇ ਵਿੱਚ ਆ, ਜਿੰਨੀ ਵੀ ਨੀਲੀ ਰਾਵੀ ਨਸਲ ਦੇ ਵਿੱਚ ਮਾਰਕਿੰਗ ਚਾਹੀਦੀ ਆ ਉਹ ਸਾਰੀ ਪ੍ਰੋਪਰ ਇਸ ਕੱਟੀ ਤੇ ਹੋਊਗੀ। ਰੇਟ ਫਿਰ ਜਾਇਜ਼ ਹੀ ਹੋਣਗੇ ਬਾਈ?
ਹਾਂ, ਜੈ ਜੀ ਹੋਣਗੇ ਵੀਰੇ।
ਠੀਕ ਹੈ।
ਹਾਂ,
ਅੱਛਾ, ਦੂਜੇ ਨੰਬਰ ਤੇ ਇੱਕ ਬੂਰੀ ਕੱਟੀ ਆ।
ਇਹ ਹਾਂ ਬੂਰੀ ਨੀਲੀ ਚ ਆਉਂਦੀ, ਕਰੈਕਟਰ ਸਾਰੇ ਬੂਰੀ ਨੀਲੀ ਵਾਲੀ ਆ।
ਅੱਛਾ, ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਹਾਂ, ਸ਼ੂ ਤੇ ਵੀ ਨਿਸ਼ਾਨ ਆ। ਇਹ ਵੀਰੇ ਹੈਗੀ ਆ ਦਸ ਕੁ ਮਹੀਨਿਆਂ ਦੀ।
ਦਸਾਂ ਮਹੀਨਿਆਂ ਦੀ ਹੈ।
ਹਾਂਜੀ,
ਇਹਦਾ ਵੀ ਗੇੜਾ ਕਢਾ ਦੇ। ਰੇਟ ਇਹਦਾ ਵੀ ਫੋਨ ਤੇ ਹੀ ਹੈ।
ਫੋਨ ਤੇ ਕਰ ਲਾਂਗੇ। ਹਾਂ,
ਦੋਸਤੋ। ਤਕਰੀਬਨ ਰੇਟ ਇਸ ਨਗ ਦਾ ਵੀ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਠੀਕ ਹੈ ਜੀ। ਵੈਸੇ ਨੀਲੀ ਰਾਵੀ ਨਸਲ ਦੇ ਵਿੱਚ ਆ, ਅੱਖਾਂ ਬਲੈਕ ਆ ਤੇ ਬਾਕੀ ਮਾਰਕਿੰਗ ਹੈਗੀ ਆ।
ਨੱਕ ਵੀ ਬੱਗਾ ਹੈਗਾ ਜੀ।
ਹਾਂ, ਰੰਗ ਰੁੰਗ ਦੋਸਤੋ ਕੱਟੀ ਦਾ ਸੋਹਣਾ ਹੋਊਗਾ। ਤੇ ਕਿੰਨੀ ਉਮਰ ਦੱਸਿਆ ਜੀ?
ਦਸ ਮਹੀਨੇ ਜੀ।
ਦਸ ਕੁ ਮਹੀਨੇ ਤਕਰੀਬਨ ਉਮਰ ਆ।
ਹਾਂਜੀ।
ਬਸ ਠੀਕ ਹੈ ਬਾਈ। ਕੱਟੀ ਦੋਸਤੋ ਸੋਹਣੀ ਆ, ਸੁਨੱਖੀ ਆ, ਪੂਰੀ ਸ਼ੌਕੀਨ ਆ, ਤੁਹਾਨੂੰ ਪਸੰਦ ਆਊਗੀ, ਠੀਕ ਹੈ ਜੀ। ਵੈਸੇ ਜੇ ਗੱਲ ਕਰੀਏ ਤਾਂ ਮਾਰਕਿੰਗ ਵੈਸੇ ਸਾਰੀ ਪ੍ਰੋਪਰ ਹੋਊਗੀ ਤੇ ਸਿਰਫ ਅੱਖਾਂ ਹੀ ਬਲੈਕ ਆ। ਸਿੰਘ ਸੁੰਗ, ਹਾਂ ਸਿੰਘ ਸੁੰਗ ਦੋਸਤੋ ਗਲਾਈ ਦੇ ਵਿੱਚ ਕਰਦੀ ਆਉਂਦੀ, ਉਮਰ ਛੋਟੀ ਹੈ, ਉਮਰ ਦੇ ਹਿਸਾਬ ਨਾਲ ਸਾਰੇ ਗੋਲ ਕਰ ਜਾਣੇ ਆ।
ਡੱਬ ਬਹੁਤ ਸੋਹਣੇ ਲੱਗੇ ਪੈਰਾਂ ਪੂਰਾਂ ਦੇ ਨਿਸ਼ਾਨੀ।
ਬਾਕੀ ਰੰਗ ਵੀ ਸੋਹਣਾ ਕੱਟੀ ਦਾ, ਤੁਹਾਨੂੰ ਪਸੰਦ ਆਊਗਾ। ਇਹ ਦੂਜੇ ਨੰਬਰ ਵਾਲੀ ਕੱਟੀ ਦਿਖਾ ਰਿਹਾ। ਰੇਟ ਇਸ ਨਗ ਦਾ ਵੀ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਵੈਸੇ ਬਾਈ ਥਣ ਇਹਦੇ ਵੀ ਦਿਖਾ ਦਈਏ ਆਪਾਂ।
ਥਣ ਇਹਦੇ ਵੀ ਦਿਖਾ ਦਿਓ। ਹਾਂਜੀ, ਥਣ ਇਹਦੀ ਵੀ ਝੋਲੀ ਬਹੁਤ ਚੰਗੀ ਲੱਗੀ ਹੈ। ਝੋਲੀ ਵੇਖੋ ਹੁਣ ਤੁਸੀਂ ਹਨਾ।
ਹਾਂ, ਥਣ ਥਣ ਝੋਲੀ ਚੰਗੀ ਹੈ ਦੋਸਤੋ, ਠੀਕ ਹੈ ਜੀ।
ਹਾਂ ਹਾਂ,
ਤੇ ਵੈਸੇ ਉਮਰ ਦੇ ਹਿਸਾਬ ਨਾਲ ਥਣ ਬਹੁਤ ਸੋਹਣਾ ਹੈ ਇਸ ਕੱਟੀ ਦਾ ਵੀ।
ਬਹੁਤ ਸੋਹਣਾ ਲੱਗਿਆ। ਹਾਂਜੀ
ਦੋਸਤੋ ਇਹ ਦੂਜੇ ਨੰਬਰ ਵਾਲੀ ਕੱਟੀ ਹੈ। ਤੇ ਇਸ ਤੋਂ ਇਲਾਵਾ ਬਈ ਜਿਹੜੀ ਤੀਜੇ ਨੰਬਰ ਤੇ ਝੋਟੀ ਕੱਟੀ ਖੜੀ ਹੈ, ਇਹ ਸਾਰੇ ਨਾਲੋਂ ਵੱਡੀ ਹੈ ਤੇ ਕਿੰਨੇ ਕੁ ਟਾਈਮ ਦੀ ਹੋਊਗੀ?
ਹਾਂਜੀ, ਇਹ ਹੈਗੀ ਹੈ ਵੀਰੇ ਚੌਦਾਂ ਪੰਦਰਾਂ ਮਹੀਨਿਆਂ ਦੀ।
ਚੌਦਾਂ ਪੰਦਰਾਂ ਮਹੀਨਿਆਂ ਦੀ, ਠੀਕ ਹੈ।
ਹਾਂਜੀ, ਡੇਢ ਸਾਲ ਤੋਂ ਘੱਟ ਆ ਹਜੇ।
ਤੇ ਇਹਦੇ ਦੋ ਪੈਰਾਂ ਤੇ ਮਾਰਕਿੰਗ ਹੈ, ਹਨਾ?
ਹਾਂਜੀ ਹਾਂਜੀ, ਪਿਛਲਿਆਂ ਤੇ ਹੀ ਆ।
ਠੀਕ ਹੈ ਦੋਸਤੋ, ਕੱਟੀ ਸੋਹਣੀ ਹੈ, ਚੰਗੀ ਹੈ।
ਹਾਂ,
ਜਿਹੜੇ ਵੀਰ ਭਰਾ ਬਰੀਡਿੰਗ ਦੇ ਉੱਤੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਕੱਟੀ ਚੰਗੀ ਹੋਊਗੀ।
ਹੱਡ ਹੁੱਡ ਬਹੁਤ ਚੰਗੇ ਕੱਟੀ ਦੇ।
ਹਾਂ, ਬਾਕੀ ਕੱਦ ਕਾਠ ਵੀ ਸੋਹਣਾ। ਤੇਰਾਂ ਚੌਦਾਂ ਮਹੀਨੇ ਉਮਰ ਹੈ ਇਹਦੀ, ਠੀਕ ਹੈ ਦੋਸਤੋ, ਤੇਰਾਂ ਚੌਦਾਂ ਮਹੀਨੇ ਉਮਰ ਹੈ।
ਹਾਂਜੀ,
ਸਿੰਗ ਵੈਸੇ ਕਾਫੀ ਗਲਾਈ ਦੇ ਵਿੱਚ ਕਰ ਲਏ ਆ ਤੇ ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣੇ। ਬਾਕੀ ਪੂਛ ਪਾਛ ਇਸ ਕੱਟੀ ਦੀ ਦੋਸਤੋ ਕਾਫੀ ਭਾਰੀ ਆ, ਤੁਸੀਂ ਦੇਖ ਸਕਦੇ ਹੋ। ਬਸ ਠੀਕ ਹੈ ਬਾਈ, ਘੁਮਾ ਲਿਆ। ਵੈਸੇ ਥੋੜਾ ਜਿਹਾ ਲਿੱਸਾਪਣ ਹੋਊਗਾ ਜਦੋਂ ਸੰਭ ਗਈ ਕੱਟੀ ਤੇ ਝੋਟੀ ਬਹੁਤ ਸੋਹਣੀ ਤਿਆਰ ਹੋਣੀ ਆ। ਬਾਕੀ ਫੇਸ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਅੱਖਾਂ ਗੁਲਾਬੀ ਤੇ ਨੀਲੀਆਂ ਹੋਣਗੀਆਂ ਇਸ ਕੱਟੀ ਦੀਆਂ। ਪਿਛਲੇ ਪੈਰਾਂ ਤੇ ਦੋਸਤੋ ਮਾਰਕਿੰਗ ਆ। ਜਿਹੜੇ ਵੀਰ ਭਰਾ ਬਰੀਡਿੰਗ ਦੇ ਉੱਤੇ ਕੰਮ ਕਰਨਾ ਚਾਹੁੰਦੇ ਆ, ਨਸਲ ਦੇ ਉੱਤੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਦੋਸਤੋ ਇਹ ਕੱਟੀ ਚੰਗੀ ਹੋਊਗੀ। ਬਾਕੀ ਤੁਹਾਨੂੰ ਪਸੰਦ ਆਊਗੀ। ਤੇ ਬਾਕੀ ਥਣ ਤੁਹਾਨੂੰ ਚੈੱਕ ਕਰਾ ਦਿੰਦਾ, ਇਸ ਕੱਟੀ ਦੇ ਵੀ ਚਾਰ ਹੋਣਗੇ ਵਧੀਆ ਨਿਖੜਵੇ। ਵੈਸੇ ਵੀਰ ਹੋਣੀ ਆਪ ਵੀ ਪੂਰੀ ਤਸੱਲੀ ਕਰਕੇ ਪਸ਼ੂ ਖਰੀਦਦੇ ਆ। ਤੇ ਥਣ ਥੁਣ ਆਲੋ ਦੋਸਤੋ ਚੈੱਕ ਕਰ ਸਕਦੇ ਹੋ, ਚਾਰ ਹੋਣਗੇ ਵਧੀਆ ਨਿਖੜਵੇ ਥਣ ਹੋਣਗੇ ਦੋਸਤੋ।
ਥਣ ਇਹਦੇ ਵੀ ਚੰਗੇ ਲੱਗੇ। ਹਾਂ,
ਇਹ ਤੁਹਾਨੂੰ ਐਂਡ ਵਾਲੀ ਕੱਟੀ ਦਿਖਾਈ ਆ, ਤੇਰਾਂ ਚੌਦਾਂ ਮਹੀਨੇ ਉਮਰ, ਠੀਕ ਹੈ। ਇਸ ਤੋਂ ਇਲਾਵਾ ਤਿੰਨੇ ਨਾਗ ਹੀ ਤੁਹਾਨੂੰ ਇਹ ਤੋਰ ਕੇ ਦਿਖਾਏ ਆ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਾਗ ਤੁਹਾਨੂੰ ਪਸੰਦ ਆਵੇ, ਨੰਬਰ ਵਾਈਜ਼ ਤੁਹਾਨੂੰ ਦੱਸਦੇ ਇੱਕ ਤੋਂ ਲੈ ਕੇ ਤਿੰਨ ਨੰਬਰ ਤੱਕ, ਰੇਟ ਵਾਈਜ਼ ਤੋਂ ਫੋਨ ਤੇ ਤੁਸੀਂ ਪੁੱਛ ਲਿਓ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।